ਇਹ ਹੈ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਬਣਾਈ ਗਈ ਖਾਲਸਾ ਰਾਜ ਦੀ ਪਹਿਲੀ ਰਾਜਧਾਨੀ, ਜੋ 1710 ਤੋਂ 1716 ਤੱਕ ਰਹੀ। ਸਰਦਾਰ ਅੰਗਰੇਜ਼ ਸਿੰਘ ਜੀ ਨੇ ਆਪਣੀ ਕਿਤਾਬ ਮੇਰੀਆਂ ਜੜ੍ਹਾਂ ਵਿੱਚ ਇਸ ਬਾਰੇ ਲਿਖਿਆ ਹੈ। ਅੱਜ ਅਸੀਂ ਉਹਨਾਂ ਤੋਂ ਜਾਣਦੇ ਹਾਂ ਇਸ ਦੀ ਡਿਟੇਲ।
ਇਹ ਨਾ ਖਾਲਸਾ ਰਾਜ ਦੀ ਰਾਜਧਾਨੀ ਹੈ ਲੋਹਗੜ੍ਹ, ਬੇਸਿਕਲੀ 1710 ਤੋਂ ਲੈ ਕੇ 1716 ਤੱਕ। ਤਾਂ ਇੱਥੇ ਜਿਹੜਾ ਸਿੱਖ ਰਾਜ ਦਾ ਸਿੱਕਾ ਹੈ ਤੇ ਮੋਹਰ ਹੈ, ਉਹ ਜਾਰੀ ਇੱਥੇ ਕੀਤੀ ਸੀ। ਗੁਲਾਮੀ ਬਾਅਦ ਪਹਿਲੀ ਵਾਰ ਅਹਿਸਾਸ ਹੋਇਆ ਸੀ ਲੋਕਾਂ ਨੂੰ ਵੀ ਆਜ਼ਾਦ ਕੌਮ ਦੀ ਹਸਤੀ ਕੀ ਹੁੰਦੀ।
ਜਿੱਥੇ ਖੜ ਕੇ ਜਿਹੜੀ ਜੰਗ ਲੜੀ ਜਾ ਸਕਦੀ ਹੈ ਜਾਂ ਜਿਹੜਾ ਗੁਰੀਲਾ ਵਾਰਫੇਅਰ ਦੇ ਲਈ ਜਿਹੜਾ ਮਤਲਬ ਬੈਸਟ ਸੂਟੇਬਲ ਥਾਂ ਹੈ ਉਸ
ਹਾਂਜੀ, ਤੇ ਬਹੁਤ ਵੱਡਾ ਕਿਲ੍ਹਾ ਇਹ 50 ਕਿਲੋਮੀਟਰ ਦੇ ਕੋਈ ਏਰੀਏ ਦੇ ਵਿੱਚ ਉੱਥੇ ਬਣਿਆ ਹੋਇਆ ਹੈ। ਸੱਤਵੇਂ ਗੁਰੂ ਹਰਰਾਏ ਸਾਹਿਬ ਇੱਥੇ ਪਰਿਵਾਰ ਸਮੇਤ ਰਹੇ ਨੇ। ਆਪਣੇ ਗੁਰੂ ਤੇਗ ਬਹਾਦਰ ਸਾਹਿਬ ਵੀ ਗੁਰੂ ਬਣਨ ਤੋਂ ਪਹਿਲਾਂ 1640 ਤੋਂ ਲੈ ਕੇ 1655 ਤੱਕ, 1656 ਤੋਂ 1664 ਤੱਕ ਪਰਿਵਾਰ ਸਮੇਤ ਉੱਥੇ ਰਹੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਵੀ ਉੱਥੇ ਹੀ ਰਹੇ ਨੇ। ਇਸ ਇਲਾਕੇ 'ਚ ਨਾ ਅਸਲ 'ਚ 52 ਪਿੰਡਾਂ ਨੂੰ ਗੜ੍ਹੀ ਦੇ ਰੂਪ 'ਚ ਤਿਆਰ ਕੀਤਾ ਗਿਆ ਸੀਗਾ ਤੇ 52 ਦੇ ਕਰੀਬ ਹੀ ਕਿਲ੍ਹੇ ਸੀ।
ਠੀਕ ਹੈ।
ਇਹ 7000 ਏਕੜ ਤੋਂ ਵੀ ਵੱਧ ਰਕਬੇ ਦੇ ਵਿੱਚ ਦਰਜਨਾਂ ਪਹਾੜੀਆਂ ਤੇ ਫੈਲਿਆ ਹੋਇਆ ਹੈ। ਬਹੁਤ ਡੂੰਘਾਈ ਨਾਲ ਇਹਦੀ ਖੋਜ ਕੀਤੀ ਹੈ। ਇੱਕ ਕਿਤਾਬ ਲਿਖੀ ਹੈ ਇਹਨਾਂ ਨੇ, ਸਿੱਖ ਰਾਜ ਦੀ ਰਾਜਧਾਨੀ ਲੋਹਗੜ੍ਹ। ਦੁਨੀਆ ਦੇ ਇਤਿਹਾਸ 'ਚ ਇਸ ਤਰ੍ਹਾਂ ਕਦੇ ਨਹੀਂ ਹੋਇਆ। ਦੇਖੋ, ਇਹਨੂੰ ਪਤਾ ਨਹੀਂ ਛੁਪਾਇਆ ਜਾ ਰਿਹਾ ਹੈ ਜਾਂ ਇਸ ਗੱਲ ਤੇ ਕੋਈ ਖੋਜ ਨਹੀਂ ਹੋ ਰਹੀ, ਸਮਝ ਨਹੀਂ ਆਉਂਦੀ। ਇਹ ਸਾਰਾ ਇਲਾਕਾ ਇੱਥੇ ਸਿੱਖਾਂ ਦੀ ਬਹੁਤਾਤ ਵਾਲਾ ਸੀਗਾ। ਹਕੂਮਤ ਨੇ ਨਾ ਸਿੱਖਾਂ ਦੇ ਖਾਤਮੇ ਲਈ ਇੱਥੇ ਰੰਗੜਾਂ ਦੇ ਇੱਥੇ 85 ਪਿੰਡ ਵਸਾਏ ਸੀ ਤੇ ਇਹਨਾਂ ਦਾ ਜਿਹੜਾ ਸਰਦਾਰ ਸੀ ਉਹ ਉਹੀ ਸੀ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਮੱਸਾ। ਅਜੇ ਵੀ ਮੱਸੇ ਰੰਗੜ ਦੀ ਹਵੇਲੀ ਨੂੰ ਕੋਈ ਮਛਰੌਲੀ ਪਿੰਡ ਹੈਗਾ ਨਾ, ਅਜੇ ਵੀ ਢਾਹੀ ਪਈ ਹੈ। ਉਹ ਦਸਤਾਵੇਜ਼ਾਂ ਤੋਂ ਪਤਾ ਇਹ ਲੱਗਦਾ ਵੀ ਜਿਹੜਾ ਮੱਸਾ ਰੰਗੜ ਹੈ 1716 ਤੋਂ 1740 ਤੱਕ ਸਿੱਖਾਂ ਨੂੰ ਖਤਮ ਕਰਨ ਲਈ ਇਸੇ ਇਲਾਕੇ 'ਚ ਰਿਹਾ। ਸਰੋਤਿਆਂ ਨੂੰ ਇਹ ਕਹਾਂਗਾ ਵੀ ਇਸ ਥਾਂ ਤੇ ਜਾ ਕੇ ਦਰਸ਼ਨ ਜ਼ਰੂਰ ਕਰੇ, ਤਾਂ ਕਿ ਤੁਹਾਨੂੰ ਵੀ ਮਹਿਸੂਸ ਹੋਵੇ ਕਿ ਸਾਡਾ ਵੀ ਕਦੇ ਰਾਜ ਹੁੰਦਾ ਸੀਗਾ।
Punjabi Diaspora TV ਦੇ ਉੱਤੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਤੁਸੀਂ ਇੰਟਰੋਡਕਸ਼ਨ ਦੇ ਵਿੱਚ ਦੇਖ ਚੁੱਕੇ ਹੋ, ਅੱਜ ਆਪਾਂ ਗੱਲ ਕਰਾਂਗੇ ਸਿੱਖ ਰਾਜ ਦੀ ਪਹਿਲੀ ਰਾਜਧਾਨੀ, ਜੋ ਕਿ ਲਾਹੌਰ ਨਹੀਂ ਹੈ, ਉਹ ਹੈ ਲੋਹਗੜ੍ਹ। ਉਹ ਕਿੱਥੇ ਹੈ, ਕਦੋਂ ਬਣੀ ਤੇ ਕਿੰਨਾ ਸਮੇਂ ਤੱਕ ਉਹ ਸਿੱਖ ਰਾਜ ਦੀ ਰਾਜਧਾਨੀ ਰਹੀ, ਉਹ ਸਾਰੀ ਡਿਟੇਲ ਦੇ ਵਿੱਚ ਗੱਲ ਕਰਾਂਗੇ। ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ, ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਸੋ ਆਪਾਂ ਡਾਇਰੈਕਟ ਗੱਲ ਹੀ ਸਟਾਰਟ ਕਰਦੇ ਹਾਂ। ਸੋ ਇਹ ਜਿਹੜਾ ਲੋਹਗੜ੍ਹ ਦਾ ਕਿਲ੍ਹਾ ਹੈ, ਇਹ ਬੇਸਿਕਲੀ ਸਿੱਖ ਰਾਜ ਦੀ ਰਾਜਧਾਨੀ ਰਹੀ ਹੈ। ਜਿਵੇਂ ਅਸੀਂ ਤੁਹਾਡੀ ਕਿਤਾਬ ਦੇ ਵਿੱਚ ਦੇਖਿਆ, ਤੁਸੀਂ ਉਹ ਪ੍ਰੋਪਰ ਇੱਕ ਚੈਪਟਰ ਬਣਾ ਕੇ ਪ੍ਰੋਪਰ ਉਹ ਐਕਸਪਲੇਨ ਕੀਤਾ ਹੋਇਆ ਹੈ। ਸੋ ਉਹ ਮੈਂ ਪੜ੍ਹ ਰਿਹਾ ਸੀਗਾ, ਉਹਦੇ ਬਾਰੇ ਤੁਸੀਂ ਥੋੜਾ ਜਿਹਾ ਪਹਿਲਾਂ ਇੰਟਰੋਡਕਸ਼ਨ ਦੇ ਦਿਓ, ਕੁਝ ਦੱਸ ਦਿਓ ਕਿ ਲੋਹਗੜ੍ਹ ਦਾ ਕਿਲ੍ਹਾ ਕਿੱਥੇ ਹੈਗਾ, ਕਦੋਂ ਸਥਾਪਿਤ ਹੋਇਆ, ਵੀ ਜੋ ਵੀ ਤੁਸੀਂ ਉਹਦੇ ਬਾਰੇ ਦੱਸਣਾ ਚਾਹੋ ਤਾਂ।
ਹਾਂਜੀ ਹਾਂਜੀ ਹਾਂ, ਇਹ ਨਾ ਖਾਲਸਾ ਰਾਜ ਦੀ ਰਾਜਧਾਨੀ ਹੈ ਲੋਹਗੜ੍ਹ। ਬੇਸਿਕਲੀ 1710 ਤੋਂ ਲੈ ਕੇ 1716 ਤੱਕ ਇੱਥੇ ਖਾਲਸਾ ਰਾਜ ਦੇ ਸਿੱਕੇ ਤੇ ਖਾਲਸਾ ਰਾਜ ਦਾ ਝੰਡਾ ਇੱਥੇ ਸੁਸ਼ੋਭਿਤ ਸੀ। ਇਹ ਜਿਹੜੀ ਹੈਗੀ ਹੈ ਖਾਲਸਾ ਰਾਜਧਾਨੀ ਲੋਹਗੜ੍ਹ ਨਾ ਯਮੁਨਾ ਨਗਰ ਹਰਿਆਣੇ 'ਚ ਪੈਂਦਾ, ਇੱਕ ਜ਼ਿਲ੍ਹਾ ਹੈਗਾ ਹਰਿਆਣੇ ਦਾ ਯਮੁਨਾ ਨਗਰ, ਤੇ ਨਾਲ ਹੀ ਹਿਮਾਚਲ ਦਾ ਬਾਰਡਰ ਪੈਂਦਾ, ਉੱਥੇ ਹੈਗਾ ਪਹਾੜੀਆਂ। ਹਾਂਜੀ।
ਓਕੇ, ਸੋ ਮਤਲਬ ਇੱਕ ਜਿਹੜਾ ਕਾਈਂਡ ਆਫ ਨੀਮ ਪਹਾੜੀ ਇਲਾਕਾ ਹੋ ਗਿਆ ਵੀ ਜਿੱਥੇ ਛੋਟੀਆਂ ਪਹਾੜੀਆਂ, ਜਿੱਥੋਂ ਮਤਲਬ ਬੇਸਿਕਲੀ ਜਿੱਥੇ ਖੜ ਕੇ ਜਿਹੜੀ ਜੰਗ ਲੜੀ ਜਾ ਸਕਦੀ ਹੈ ਜਾਂ ਜਿਹੜਾ ਗੁਰੀਲਾ ਵਾਰਫੇਅਰ ਦੇ ਲਈ ਜਿਹੜਾ ਮਤਲਬ ਬੈਸਟ ਸੂਟੇਬਲ ਥਾਂ ਹੈ, ਉਸ ਤਰ੍ਹਾਂ ਦੀ ਮਤਲਬ ਉਹ ਜਗ੍ਹਾ ਹੈ।
ਹਾਂਜੀ
ਤੇ ਤੁਸੀਂ ਆਪ ਉਹਨੂੰ ਤੁਸੀਂ, ਮੈਂ ਦੇਖਿਆ ਤੁਸੀਂ ਉਹਦੇ ਵਿੱਚ ਫੋਟੋ ਵੀ ਲਗਾਈ ਹੋਈ ਹੈ ਜਿਹੜੀ ਉਸ ਥਾਂ ਤੇ ਤੁਸੀਂ ਗਏ ਹੋ, ਤੁਸੀਂ ਉਹਨੂੰ ਵਿਜ਼ਿਟ ਕੀਤਾ ਸੀਗਾ?
ਹਾਂਜੀ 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 ਹਾਂ ਹਾਂ ਹਾਂ, ਸਹੀ ਅਰਥਾਂ 'ਚ ਨਾ ਇਹ ਗੁਰੂ ਸਾਹਿਬ ਨੇ, ਇਹ ਗੁਰੂ ਨਾਨਕ ਸਾਹਿਬ ਦੇ ਹੀ ਟਾਈਮ ਤੋਂ ਸ਼ੁਰੂ ਹੋ ਗਿਆ ਸੀ। ਪਹਿਲਾਂ ਹੀ ਪਰਖ ਲਿਆ ਸੀ ਗੁਰੂ ਹੋਰਾਂ ਨੇ, ਪਹਿਲਾਂ ਹੀ ਪਤਾ ਸੀ ਵੀ ਕਿਉਂਕਿ ਇਹ ਪੁਆਧ ਦਾ ਏਰੀਆ, ਇੱਥੇ ਨੀਮ ਪਹਾੜੀਆਂ ਨੇ, ਸ਼ਿਵਾਲਿਕ ਦੀ ਪਹਾੜੀਆਂ ਨੇ, ਤੇ ਬਹੁਤ ਵੱਡਾ ਕਿਲ੍ਹਾ ਇਹ 50 ਕਿਲੋਮੀਟਰ ਦੇ ਕੋਈ ਏਰੀਏ ਦੇ ਵਿੱਚ ਉੱਥੇ ਬਣਿਆ ਹੋਇਆ ਹੈ। ਤੇ ਇਹ ਸਭ ਤੋਂ ਪਹਿਲਾਂ ਤਾਂ ਇੱਥੇ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਜਦੋਂ ਪ੍ਰਚਾਰਕ ਫੇਰੀਆਂ ਸੀ ਗੁਰੂ ਸਾਹਿਬ ਦੀਆਂ, ਉਸ ਸਮੇਂ ਇੱਥੇ ਸਿਕਲੀਗਰ ਤੇ ਬੰਜਾਰੇ ਜਿਹੜੇ ਸਿੱਖ ਸੀ, ਉਹਨਾਂ ਨੇ ਇੱਥੇ ਪਿੰਡ ਵਸਾ ਲਏ ਸੀ।
ਓਕੇ।
ਹਾਂਜੀ, ਗੁਰੂ ਨਾਨਕ ਸਾਹਿਬ ਦੇ ਟਾਈਮ ਦੇ ਵਿੱਚ। ਫਿਰ ਉਸ ਤੋਂ ਬਾਅਦ ਸੱਤਵੇਂ ਗੁਰੂ ਹਰਰਾਏ ਸਾਹਿਬ ਇੱਥੇ ਪਰਿਵਾਰ ਸਮੇਤ ਰਹੇ ਨੇ।
ਓਕੇ।
ਆਪਣੇ ਥਾਪਲ ਪਿੰਡ ਹੈਗਾ ਉੱਥੇ lohgarh ਸਾਹਿਬ ਦੇ ਉਹਦੇ ਜ਼ੋਨ 'ਚ ਆਉਂਦਾ ਹੈਗਾ lohgarh ਸਾਹਿਬ ਦੇ, ਉੱਥੇ ਆਪਣੇ 2200 ਘੋੜਸਵਾਰਾਂ ਦੇ ਨਾਲ, ਇਤਿਹਾਸ 'ਚ ਆਉਂਦਾ ਇਹ ਕਿ 2200 ਘੋੜਸਵਾਰਾਂ ਨਾਲ ਉੱਥੇ ਰਹੇ ਸੀਗੇ।
ਹੂੰ ਹੂੰ ਹੂੰ
ਤੇ ਗੁਰੂ ਤੇਗ ਬਹਾਦਰ ਸਾਹਿਬ ਵੀ, ਨੌਵੇਂ ਆਪਣੇ ਗੁਰੂ ਤੇਗ ਬਹਾਦਰ ਸਾਹਿਬ ਵੀ ਗੁਰੂ ਬਣਨ ਤੋਂ ਪਹਿਲਾਂ 1640 ਤੋਂ ਲੈ ਕੇ 1655 ਤੱਕ, ਫਿਰ 1656 ਤੋਂ 1664 ਤੱਕ ਪਰਿਵਾਰ ਸਮੇਤ ਉੱਥੇ ਰਹੇ।
ਹੂੰ ਹੂੰ ਹੂੰ
ਇਸ ਤਰ੍ਹਾਂ ਹੀ ਦਸਵੇਂ ਪਾਤਸ਼ਾਹ ਆਪਣੇ ਪਾਉਂਟਾ ਸਾਹਿਬ ਉੱਥੋਂ ਕੋਈ lohgarh ਤੋਂ ਤਕਰੀਬਨ 12, 15, 13, 14 ਕਿਲੋਮੀਟਰ ਤੇ ਹੀ ਹੈ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਵੀ ਉੱਥੇ ਹੀ ਰਹੇ ਨੇ।
ਹੂੰ
ਸੋ ਇਹਦਾ ਮਤਲਬ ਹੈ ਕਿ ਇਹ ਨਾ ਸਾਰੀ ਜਿਹੜੀ ਨੀਤੀ ਹੈ ਗੁਰੂਆਂ ਦੇ ਟਾਈਮ 'ਚ ਹੀ ਚੱਲਦੀ ਆ ਰਹੀ ਸੀ।
ਹੂੰ।
ਕੋਈ ਇਹ ਨਹੀਂ ਹੈ ਕਿ ਦਿਨੋਂ ਦਿਨ ਵੀ ਹੁਣ ਇਹ ਕੋਈ ਬਾਬਾ ਬੰਦਾ ਬਹਾਦਰ ਨੇ ਤਿਆਰ ਕਰਾ ਲਿਆ ਸੀ। ਇਹ ਤਾਂ ਗੁਰੂ ਸਾਹਿਬ ਦੇ ਟਾਈਮ ਹੀ ਕੋਈ 70-80 ਸਾਲ ਲੱਗੇ ਸੀ ਇਹਦੇ 'ਚ ਇਹਨੂੰ ਤਿਆਰ ਕਰਨ ਦੇ। ਹਾਂਜੀ।
ਓਕੇ, ਸੋ ਮਤਲਬ ਇਹ ਫਿਰ ਬਹੁਤ ਵੱਡੇ ਆਕਾਰ ਦੇ ਵਿੱਚ ਵੀ ਬਹੁਤ ਬਹੁਤ ਵੱਡਾ ਹੋ ਗਿਆ, ਸਾਈਜ਼ ਇਹਦਾ ਕਾਫੀ ਵੱਡਾ ਹੋਊਗਾ ਜੇ ਇਹ ਤੁਸੀਂ ਕਹਿ ਰਹੇ ਹੋ ਕਿ ਉਸ ਇਲਾਕੇ ਦੇ ਵਿੱਚ ਫੈਲਿਆ ਹੋਇਆ ਜਿਹੜਾ ਹਰਿਆਣੇ ਤੇ ਹਿਮਾਚਲ ਦਾ ਬਾਰਡਰ ਹੈ, ਜਿਹਨੂੰ ਮੌਜੂਦਾ ਅੱਜ ਹਰਿਆਣਾ, ਹਿਮਾਚਲ, ਪੰਜਾਬ ਵੱਖਰੇ ਵੱਖਰੇ ਬਣ ਗਏ, ਪਰ ਹੈ ਤਾਂ ਉਹ ਮਹਾ ਪੰਜਾਬ ਹੀ ਹੈ, ਪੁਰਾਣੇ ਟਾਈਮ ਦੇ ਵਿੱਚ ਤਾਂ ਪੰਜਾਬ ਹੀ ਸੀਗਾ।
ਹਾਂਜੀ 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 ਹਾਂ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਬਿਲਕੁਲ। ਹਾਂਜੀ, ਇਸ ਇਲਾਕੇ 'ਚ ਨਾ ਅਸਲ 'ਚ 52 ਪਿੰਡਾਂ ਨੂੰ ਗੜ੍ਹੀ ਦੇ ਰੂਪ 'ਚ ਤਿਆਰ ਕੀਤਾ ਗਿਆ ਸੀਗਾ ਤੇ 52 ਦੇ ਕਰੀਬ ਹੀ ਕਿਲੇ ਸੀ।
ਠੀਕ ਹੈ।
ਇਹਦੇ 'ਚ। ਤੇ ਇਹ ਜਿਹੜੇ ਕਿਲ੍ਹੇ ਨੇ, ਇਹ ਹੁਣ ਹਰਿਆਣੇ ਦੇ ਜਿਹੜੇ ਜ਼ਿਲ੍ਹੇ ਨੇ, ਜਿਵੇਂ ਕੁਰੂਕਸ਼ੇਤਰ ਹੈ, ਪੰਚਕੂਲਾ, ਅੰਬਾਲਾ ਤੇ ਯਮੁਨਾ ਨਗਰ, ਇਹ ਇਹਨਾਂ ਦੇ ਵਿੱਚ ਹੀ ਸਾਰਾ ਇਹ ਆਉਂਦਾ ਹੈਗਾ। ਤੇ ਇਹਦਾ ਆਕਾਰ ਬਹੁਤ ਵੱਡਾ ਹੈ। ਇਹ ਕੋਈ ਐ ਨੀਗਾ ਜਿਵੇਂ ਆਪਾਂ ਸੋਚ ਲੈਂਦੇ ਹਾਂ ਜਾਂ ਦਿਖਾ ਦਿੰਦੇ ਹਾਂ, ਕਈ ਵਾਰੀ ਅਸੀਂ ਹੋਰ ਵੀ ਦੇਖਿਆ ਹੈ ਕਿਸੇ ਇੱਕ ਦੋ ਵੀਡੀਓ 'ਚ ਵੀ ਇੱਕ ਦੋ ਪਹਾੜੀ ਤੇ ਕਿਤੇ ਬਣੇ ਹੋਏ ਆ, ਇਸ ਤਰ੍ਹਾਂ ਨਹੀਂ।
ਓਕੇ।
ਇਹ 7000 ਏਕੜ ਤੋਂ ਵੀ ਵੱਧ ਰਕਬੇ ਦੇ ਵਿੱਚ ਦਰਜਨਾਂ ਪਹਾੜੀਆਂ ਤੇ ਫੈਲਿਆ ਹੋਇਆ ਹੈ। ਹਾਂ, ਇਹ ਕੋਈ ਛੋਟਾ ਮੋਟਾ ਕਿਲ੍ਹਾ ਨਹੀਂ ਹੈਗਾ। ਐਕਚੁਅਲੀ ਅਸਲ 'ਚ ਨਾ ਜਿਹੜਾ ਇਹ ਮੌਜੂਦਾ ਹਰਿਆਣਾ ਹੈਗਾ ਹੁਣ ਦਾ ਯਮੁਨਾ ਨਗਰ ਹੈ, ਤੇ ਹਿਮਾਚਲ ਦਾ ਉੱਥੇ ਸਰਮੌਰ ਜ਼ਿਲ੍ਹਾ ਹੈ, ਉਹ ਜਸਟ ਬਾਰਡਰ ਪੈਂਦਾ ਹੈਗਾ ਇਸ ਵੇਲੇ ਜਿਹੜਾ ਉੱਥੇ ਹੈਗਾ। ਦੁਨੀਆ ਦਾ ਸਭ ਤੋਂ ਵੱਡਾ ਕਿਲ੍ਹਾ ਇਹ। ਦੇਖੋ, ਇਹ ਜ਼ਿਕਰਯੋਗ ਹੈ ਵੀ ਦੁਨੀਆ ਦੇ ਜਿਹੜੇ ਬਹੁਤ ਵੱਡੇ ਕਿਲ੍ਹੇ ਨੇ, ਉਹਨਾਂ ਦੇ ਵਿੱਚ ਇੱਕ ਨਾ ਚਿਤੌੜਗੜ੍ਹ ਦਾ ਕਿਲ੍ਹਾ ਹੈਗਾ ਜਿਹੜਾ 692 ਏਕੜ ਦੇ ਵਿੱਚ ਹੈ। ਯੂਰਪ ਦੇ ਵਿੱਚ ਹੈ ਇੱਕ ਕਿਲ੍ਹਾ ਉਹ ਹੈਗਾ ਮਾਲਬੋਰ ਕਿਲ੍ਹਾ। ਪੋਲੈਂਡ ਵਿੱਚ 52 ਏਕੜ ਵਿੱਚ ਹੈ। ਇੰਗਲੈਂਡ ਦਾ ਵੱਡਾ ਕਿਲ੍ਹਾ ਵਿੰਡਸਰ, ਉਹ 13 ਏਕੜ ਵਿੱਚ ਹੈ। ਪਾਕਿਸਤਾਨ ਦਾ ਰਾਏਕੋਟ ਕਿਲ੍ਹਾ ਹੈ, ਉਹ 26 ਮੁਰੱਬਾ ਕਿਲੋਮੀਟਰ, ਯਾਨੀ ਤਕਰੀਬਨ 3000 ਏਕੜ ਉਹਦੇ ਵਿੱਚ ਹੈਗਾ। ਤੇ ਇਹ ਜਿਹੜਾ ਖਾਲਸਾ ਰਾਜ ਦਾ ਆਹ ਜਿਹੜਾ ਕਿਲ੍ਹਾ ਸੀਗਾ, ਇਹ 7000 ਏਕੜ ਉਹਦੇ ਵਿੱਚ ਹੈਗਾ। ਬਹੁਤ ਵੱਡਾ ਕਿਲ੍ਹਾ ਜੀ ਇਹ, ਮਤਲਬ ਗੁਰੂ ਸਾਹਿਬ ਦੇ ਸਮੇਂ ਤੋਂ ਹੀ ਸ਼ੁਰੂ ਹੋ ਗਈ ਸੀ ਇਹ ਸਾਰੀ ਇਹਦੀ ਜਿਹੜੀ ਵਿਉਂਤਬੰਦੀ ਸੀਗੀ। ਹਾਂਜੀ।
ਸੋ ਮਤਲਬ ਜਦੋਂ ਸਿੱਖੀ ਦਾ ਬੂਟਾ ਲੱਗਿਆ, ਨਾਲ ਹੀ ਇਹ ਜਿਹੜਾ ਹੈਗਾ ਇਹਦੇ ਕਿਲੇ ਦੀ ਵੀ ਜੇ ਕਹਿ ਦਈਏ ਤਾਂ ਉਸਾਰੀ ਉਦੋਂ ਤੋਂ ਹੀ ਸ਼ੁਰੂ ਹੋ ਗਈ ਜਦ ਦਾ ਸਿੱਖੀ ਦਾ ਬੂਟਾ ਗੁਰੂ ਨਾਨਕ ਦੇਵ ਜੀ ਨੇ ਲਾਇਆ, ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਤੱਕ ਕਮਾਂਡ ਪਹੁੰਚੀ ਜਦੋਂ ਸਿੱਖ ਪੰਥ ਦੀ, ਉਦੋਂ ਇਹ ਪੂਰਨ ਆਪਣੇ ਰੂਪ 'ਚ ਪ੍ਰਗਟ ਹੋ ਕੇ ਇੱਕ ਕਿਲੇ ਦੇ ਰੂਪ ਦੇ ਵਿੱਚ ਇਹ ਬਣ ਗਿਆ।
ਤੇ ਕਈ ਇਤਿਹਾਸਕਾਰਾਂ ਨੇ ਵੈਸੇ ਇਹਨੂੰ ਪਤਾ ਲਿਖਿਆ ਵੀ ਇਹ ਮੁਖਲਿਸਗੜ੍ਹ ਦਾ ਕਿਲ੍ਹਾ ਹੈ। ਮੁਖਲਿਸਗੜ੍ਹ ਇੱਕ ਤਾਂ ਨਾ ਰੰਗ ਮਹਿਲ ਸੀ, ਉਹਦਾ ਜਿਹੜਾ ਬਾਦਸ਼ਾਹ ਸੀਗਾ ਸ਼ਾਹਜਹਾਂ, ਉਹਨੇ ਬਣਵਾਇਆ ਸੀ ਉਹ ਤਾਂ, ਤੇ ਉਹ ਕਹਿੰਦੇ ਵੀ ਬੰਦੇ ਬਹਾਦਰ ਨੇ ਇੱਥੇ ਕਬਜ਼ਾ ਕਰ ਲਿਆ ਸੀ।
ਓਕੇ, ਠੀਕ ਹੈ।
ਜਦੋਂ ਕਿ ਜਿਹੜਾ ਮੁਖਲਿਸਗੜ੍ਹ ਹੈ, ਇਹ ਲੋਹਗੜ੍ਹ ਤੋਂ 35-40 ਕਿਲੋਮੀਟਰ ਦੂਰ ਹੈਗਾ ਹੈ, ਹਥਨੀਕੁੰਡ ਦੇ ਨੇੜੇ।
ਮਤਲਬ
ਇਹ ਉਹ ਨਹੀਂ ਹੈ। ਹਾਂਜੀ।
ਓਕੇ, ਮਤਲਬ ਜਿਹੜਾ ਇਹ ਕਈ ਵਾਰੀ ਜਿਹੜਾ ਮਿਲਾਵਟ ਕਰ ਦਿੱਤੀ ਜਾਂਦੀ ਹੈ, ਜਿਹੜੇ ਮਤਲਬ ਪੰਥ ਦੋਖੀ ਨੇ, ਉਹ ਐਦਾਂ ਦੀ ਮਿਲਾਵਟ ਕਰਕੇ ਚੀਜ਼ਾਂ ਨੂੰ ਜਿਹੜੀ ਉਹ ਹਲਕੇ ਪੱਧਰ ਤੇ ਲੈਣ ਦੀ ਕੋਸ਼ਿਸ਼ ਕਰਦੇ ਨੇ।
ਹਾਂਜੀ ਹਾਂਜੀ, ਬਿਲਕੁਲ ਜੀ।
ਸੋ ਮਤਲਬ ਇਹ ਆਪਾਂ ਇੱਥੋਂ ਬਿਲਕੁਲ ਕਲੀਅਰ ਹੈ ਕਿ ਮੁਖਲਿਸਗੜ੍ਹ ਦਾ ਕਿਲ੍ਹਾ ਹੈ, ਉਹ ਤੋਂ 30-35 ਕਿਲੋਮੀਟਰ ਜਿਹੜਾ ਦੂਰ ਹੈਗਾ। ਠੀਕ ਹੈ ਜੀ। ਸੋ
ਦੇਖੋ ਸਰ ਜੀ, ਤਾਂ ਇਹ ਬੜੀ ਦਿਲਚਸਪ ਗੱਲ ਹੈ।
ਹਾਂਜੀ
ਸਰਦਾਰ ਗਗਨਦੀਪ ਸਿੰਘ ਤੇ ਸਰਦਾਰ ਗੁਰਵਿੰਦਰ ਸਿੰਘ ਨੇ ਹਰਿਆਣੇ ਚੋਂ ਹੀ ਨੇ ਉੱਥੋਂ, ਉਹਨਾਂ ਨੇ ਬਹੁਤ ਡੂੰਘਾਈ ਨਾਲ ਇਹਦੀ ਖੋਜ ਕੀਤੀ ਹੈ।
ਹਾਂਜੀ
ਇੱਕ ਕਿਤਾਬ ਲਿਖੀ ਹੈ ਇਹਨਾਂ ਨੇ, ਸਿੱਖ ਰਾਜ ਦੀ ਰਾਜਧਾਨੀ ਲੋਹਗੜ੍ਹ। ਇਹ ਕਿਤਾਬ ਇੰਗਲਿਸ਼ 'ਚ ਵੀ ਅਵੇਲੇਬਲ ਹੈ ਤੇ ਪੰਜਾਬੀ 'ਚ ਵੀ ਹੈਗੀ ਹੈ। ਤੇ ਇਹ ਕਿਤਾਬ ਹਰਿਆਣਾ ਪੰਜਾਬੀ ਸਾਹਿਤ ਅਕਾਦਮੀ ਵੱਲੋਂ ਛਾਪੀ ਗਈ ਹੈ ਵੈਸੇ ਵੀ।
ਓਕੇ
ਤੇ ਇਹਦੇ 'ਚ ਨਾ ਲੋਹਗੜ੍ਹ ਬਾਰੇ ਬਹੁਤ ਦਿਲਚਸਪ ਤੱਥ ਦਿੱਤੇ ਹੋਏ ਨੇ। ਤੇ ਇੱਥੇ ਜੇ ਆਪਾਂ ਉਹਨਾਂ ਸਮੇਂ 'ਚ ਜਾਈਏ ਤਾਂ ਇੱਥੇ ਜਿਹੜਾ ਸਿੱਖ ਰਾਜ ਦਾ ਸਿੱਕਾ ਹੈ ਤੇ ਮੋਹਰ ਹੈ, ਉਹ ਜਾਰੀ ਇੱਥੇ ਕੀਤੀ ਸੀ ਆਪਣੇ ਬਾਬਾ ਬੰਦਾ ਸਿੰਘ ਬਹਾਦਰ ਨੇ, ਕਿਉਂਕਿ ਖਾਲਸਾ ਰਾਜ ਦੀ ਜਿਹੜੀ ਕਾਇਮੀ ਨੇ ਨਾ, ਮਤਲਬ ਗੁਲਾਮੀ ਬਾਅਦ ਪਹਿਲੀ ਵਾਰ ਅਹਿਸਾਸ ਹੋਇਆ ਸੀ ਲੋਕਾਂ ਨੂੰ ਵੀ ਆਜ਼ਾਦ ਕੌਮ ਦੀ ਹਸਤੀ ਕੀ ਹੁੰਦੀ।
ਓਕੇ। ਹੂੰ ਹੂੰ
ਬਾਬਾ ਬੰਦਾ ਬਹਾਦਰ ਨੇ ਇਹ ਸਾਰੇ ਕਾਰਨਾਮੇ ਇੱਥੇ ਕੀਤੇ ਸੀ, ਕਿਉਂਕਿ ਇਹਨਾਂ ਨੇ ਇੱਥੇ ਝੰਡਾ ਗੱਡਿਆ ਸੀ।
ਹੂੰ
ਹਾਂਜੀ।
ਹੂੰ ਹੂੰ ਹੂੰ
ਮਤਲਬ 800 ਸਾਲਾਂ ਦੀ ਗੁਲਾਮੀ ਤੋਂ ਦੱਖਣ ਏਸ਼ੀਆ ਦੀ ਸੀਗੀ। 1000 ਸਾਲ ਦੀ ਗੁਲਾਮੀ ਜਿਹੜੀ ਸੀਗੀ ਉਹ ਸਾਰੇ ਦੇਸ਼ ਦੀ ਸੀ। ਮੁਗਲਾਂ ਨੇ ਇੱਥੇ ਕਬਜ਼ਾ ਕਰਿਆ ਹੋਇਆ ਸੀ, ਮੁਗਲਾਂ ਦੇ ਹੱਥੋਂ ਆਜ਼ਾਦ ਕਰਵਾਉਣ ਦੀ ਜਿਹੜੀ ਨੀਂਹ ਹੈ ਉਹ ਬਾਬਾ ਬੰਦਾ ਬਹਾਦਰ ਨੇ ਹੀ ਰੱਖੀ ਸੀ।
ਹਾਂਜੀ। ਹੂੰ ਹੂੰ
ਦੇਖੋ ਗੱਲ ਇਹ ਹੈ ਸਰਜੀਤ ਵੀ ਜਦੋਂ ਤੱਕ ਬਾਬਾ ਬੰਦਾ ਬਹਾਦਰ ਜਿਉਂਦਾ ਰਿਹਾ, ਉਸਨੇ 3 ਬਾਦਸ਼ਾਹ, ਦਰਜਨਾਂ ਤੋਂ ਜ਼ਿਆਦਾ ਗਵਰਨਰ ਸੀ ਤੇ 200 ਤੋਂ ਜ਼ਿਆਦਾ ਜਿਹੜੇ ਛੋਟੇ-ਮੋਟੇ ਰਾਜੇ ਸੀਗੇ, ਹੈਨਾ, ਤੇ ਉਹਨਾਂ ਦੇ ਜਰਨੈਲ, ਤੇ ਉਹਨਾਂ ਨੂੰ ਮਤਲਬ ਉਹਨਾਂ ਨੇ ਕਦੇ ਚੈਨ ਦੀ ਨੀਂਦ ਨਹੀਂ ਸੌਣ ਦਿੱਤਾ।
ਹੂੰ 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 ਹੂੰ
ਲੱਖਾਂ ਸ਼ਾਹੀ ਫੌਜਾਂ ਦੇ ਸਿਪਾਹੀ ਇਸ ਜਰਨੈਲ ਨੂੰ ਨਾ ਹਰਾਉਣ ਲਈ ਇੰਨੇ ਸਾਲ ਜਿਉਂਦੇ ਰਹੇ।
ਹੂੰ
ਤੇ ਬਾਦਸ਼ਾਹ ਜਿਹੜਾ ਬਹਾਦਰ ਸ਼ਾਹ ਸੀ, ਉਹ 2.5 ਲੱਖ ਦੀ ਫੌਜ ਲੈ ਕੇ 19 ਨਵੰਬਰ 1710 ਨੂੰ ਮਤਲਬ ਇੱਥੇ ਸਢੌਰੇ ਆਇਆ ਸੀਗਾ।
ਹੂੰ
ਤੇ ਤੁਸੀਂ ਯਕੀਨ ਕਰਿਓ ਵੀ ਦੁਨੀਆ ਦੇ ਇਤਿਹਾਸ 'ਚ ਇਸ ਤਰ੍ਹਾਂ ਕਦੇ ਨਹੀਂ ਹੋਇਆ।
ਹੂੰ
ਦੇਖੋ ਦਰਜਨਾਂ ਦੀ ਗਿਣਤੀ 'ਚ ਪਹਾੜੀ ਰਾਜੇ ਉਸ ਬੰਦੇ ਦੇ ਨਾਲ, ਤੇ ਉਸ ਰਾਜੇ ਦੇ ਬਹਾਦਰ ਸ਼ਾਹ ਦੇ 4 ਸਾਹਿਬਜ਼ਾਦਿਆਂ ਦੀਆਂ ਫੌਜਾਂ, ਉੱਤਰੀ ਭਾਰਤ ਦੇ ਛੋਟੇ ਵੱਡੇ ਹੋਰ ਜਿਹੜੇ ਨਵਾਬ ਸੀ, ਹਨਾ, ਉਹਨਾਂ ਦੀਆਂ ਫੌਜਾਂ, ਇਹ ਸਾਰੇ ਬਾਦਸ਼ਾਹ।
ਹੂੰ ਹੂੰ ਹੂੰ
ਅੱਛਾ, ਬਾਦਸ਼ਾਹ ਬਹਾਦਰ ਸ਼ਾਹ ਦੀ ਆਪਣੀ ਇੱਕ ਬੜੀ ਮਸ਼ਹੂਰ ਫੌਜ ਸੀ ਸਰਬਜੀਤ, ਉਹ 60,000 ਤਕੜੇ ਨੌਜਵਾਨਾਂ ਦੀ ਫੌਜ ਸੀ ਉਹਦੇ ਕੋਲ।
ਹੂੰ ਹੂੰ
ਤੇ ਇੰਨੀ ਵੱਡੀ ਫੌਜ ਨੂੰ ਬੰਦਾ ਬਹਾਦਰ ਮਤਲਬ ਹਰਾਉਂਦਾ ਰਿਹਾ, ਕਿਸੇ ਦੀ ਹਿੰਮਤ ਨਹੀਂ ਪਈ, ਕਈ ਮਹੀਨੇ ਡਟਾ ਰਿਹਾ ਇਹਨਾਂ ਨੂੰ ਹਰਾਉਣ ਦੇ ਲਈ। ਤੇ ਲੜਾਈਆਂ ਵੀ ਉੱਥੇ 3 ਹੋਈਆਂ ਨੇ ਸਰਜੀਤ, 3 ਲੜਾਈਆਂ ਉੱਥੇ ਹੋਈਆਂ ਨੇ।
ਹੂੰ ਹਾਂਜੀ।
lohgarh ਦੀ ਲੜਾਈ 3 ਸਾਲ ਦੇ ਕਰੀਬ ਚੱਲਦੀ ਰਹੀ ਹੈ ਉਹ। ਪਹਿਲੀ ਲੜਾਈ ਤਾਂ ਨਵੰਬਰ ਦਸੰਬਰ 1710 ਚ ਚੱਲੀ ਹੈ, ਦੂਜੀ ਫਿਰ ਸਤੰਬਰ 12 ਚ ਚੱਲੀ ਹੈ, ਤੀਜੀ ਨਵੰਬਰ 13 ਚ ਚੱਲੀ ਹੈ।
ਹੂੰ ਹੂੰ
ਤਾਂ ਜਾ ਕੇ ਕਿਤੇ 1716 ਚ lohgarh ਦੇ ਜਿਹੜਾ ਇੱਥੇ ਕਬਜ਼ਾ ਹੋਇਆ ਨਾ, ਤਾਂ ਜਾ ਕੇ 1600 ਉਹਦੇ ਚ 1716 ਦੇ ਕਰੀਬ ਇੱਥੇ ਹੋਇਆ।
ਹੂੰ ਹੂੰ ਹੂੰ
ਬਹੁਤ ਸਿੰਘ ਇੱਥੇ ਸ਼ਹੀਦ ਹੋਏ ਨੇ।
ਸੋ ਇਹ ਇੱਕ ਚੀਜ਼ ਜਿਹੜੀ ਹੈਗੀ ਆ ਉਸ ਇਲਾਕੇ ਦੇ ਵਿੱਚ
ਹਾਂਜੀ
ਇੱਕ ਦੁਸ਼ਟ, ਇੱਕ ਪੰਥ ਦੋਖੀ ਮੱਸਾ ਰੰਗੜ ਦਾ ਵੀ ਕਿਹਾ ਜਾਂਦਾ ਕਿ ਸੰਬੰਧ ਉਹ ਪੁਆਧ ਦੇ ਇਲਾਕੇ ਨਾਲ ਹੀ ਸੀਗਾ, ਜਿਹਦਾ ਸਿਰ ਵੱਢਿਆ ਸੀ ਜਾ ਕੇ ਜਦੋਂ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਨੇ।
ਹਾਂਜੀ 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 ਹਾਂਜੀ।
ਸੋ ਉਹ ਇਸੇ ਸਪੈਸੀਫਿਕਲੀ ਇਸੇ ਏਰੀਏ ਦਾ ਜਾਂ ਕੋਈ ਹੋਰ ਏਰੀਏ ਤੋਂ ਬਿਲੋਂਗ ਕਰਦਾ ਸੀ ਮੱਸਾ ਰੰਗੜ?
ਤੇ ਗੱਲ ਤੁਸੀਂ ਕਰੀ ਹੈਗੀ ਹੈ ਮੱਸੇ ਰੰਗੜ ਦੀ, ਹਾਂ, ਬੜੀ ਦਿਲਚਸਪ ਗੱਲ ਹੈ ਇਹ ਵੀ। ਕਈ ਵਾਰ ਇਤਿਹਾਸ 'ਚ ਨਹੀਂ ਆਉਂਦਾ, ਇਹਨੂੰ ਪਤਾ ਨਹੀਂ ਛਪਾਇਆ ਜਾ ਰਿਹਾ ਹੈ ਜਾਂ ਇਸ ਗੱਲ ਤੇ ਕੋਈ ਖੋਜ ਨਹੀਂ ਹੋ ਰਹੀ, ਸਮਝ ਨਹੀਂ ਆਉਂਦੀ।
ਹਾਂਜੀ। ਹੂੰ
ਤੁਹਾਨੂੰ ਦੱਸਦਾ ਕਿਉਂਕਿ ਇਹ ਸਾਰਾ ਇਲਾਕਾ ਇੱਥੇ ਸਿੱਖਾਂ ਦੀ ਬਹੁਤਾਂਤ ਵਾਲਾ ਸੀਗਾ, ਸਾਰਾ ਇਲਾਕਾ।
ਹੂੰ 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 ਹੂੰ
ਤੇ ਜਿਹੜੀ ਤੁਸੀਂ ਮੱਸੇ ਰੰਗੜ ਦੀ ਗੱਲ ਕਰੀ ਹੈ ਨਾ, ਹਕੂਮਤ ਨੇ ਨਾ ਸਿੱਖਾਂ ਦੇ ਖਾਤਮੇ ਲਈ ਇੱਥੇ ਇਸ ਇਲਾਕੇ 'ਚ ਨਾ ਰੰਗੜ ਨਿਯੁਕਤ ਕੀਤੇ ਸੀ, ਰੰਗੜ, ਹੈ ਨਾ।
ਹੂੰ ਹਾਂਜੀ।
ਤੇ ਇਹਨਾਂ ਰੰਗੜਾਂ ਨੇ ਇੱਥੇ, ਰੰਗੜਾਂ ਦੇ ਇੱਥੇ 85 ਪਿੰਡ ਵਸਾਏ ਸੀ, 85 ਪਿੰਡ ਨੇੜੇ ਤੇੜੇ ਜਿਹੜੀ ਖਾਲਸਾ ਰਾਜਧਾਨੀ ਹੈਗੀ ਹੈ ਇਹਦੇ ਨੇੜੇ ਤੇੜੇ। ਤੇ ਇਹਨਾਂ ਦਾ ਜਿਹੜਾ ਸਰਦਾਰ ਸੀ ਉਹ ਉਹੀ ਸੀ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਮੱਸਾ ਰੰਗੜ।
ਹੂੰ ਹੂੰ ਹਾਂਜੀ।
ਤੇ ਅਜੇ ਵੀ ਮੱਸੇ ਰੰਗੜ ਦੀ ਹਵੇਲੀ ਨੂੰ ਕੋਈ ਮਛਰੌਲੀ ਪਿੰਡ ਹੈਗਾ ਨਾ, ਅਜੇ ਵੀ ਢਾਹੀ ਪਈ ਹੈ ਉਹਦੀ ਹਵੇਲੀ ਦੇ ਨਿਸ਼ਾਨ ਉੱਥੇ ਕਾਇਮ ਨੇ। ਦਸਤਾਵੇਜ਼ਾਂ ਤੋਂ ਪਤਾ ਇਹ ਲੱਗਦਾ ਵੀ ਜਿਹੜਾ ਮੱਸਾ ਰੰਗੜ ਹੈ 1716 ਤੋਂ 1740 ਤੱਕ ਸਿੱਖਾਂ ਨੂੰ ਖਤਮ ਕਰਨ ਲਈ ਇਸੇ ਇਲਾਕੇ 'ਚ ਰਿਹਾ।
ਹੂੰ ਹੂੰ ਓਕੇ।
ਹਾਂਜੀ, ਉਸ ਤੋਂ ਬਾਅਦ 1741 ਤਾਂ ਮੇਰਾ ਖਿਆਲ ਹੈ ਹਰਿਮੰਦਰ ਸਾਹਿਬ ਸੀ ਇਹਦਾ ਉੱਥੇ ਸ਼ਾਇਦ ਸੋਧਾ ਲਾ ਹੀ ਦਿੱਤਾ ਸੀ ਸਿੰਘਾਂ ਨੇ ਇਹਨੂੰ।
ਹੂੰ ਹੂੰ ਓਕੇ।
ਹਾਂਜੀ।
ਹੂੰ ਹੂੰ ਸੋ ਮਤਲਬ ਇਹ ਉਦਾਂ ਹੀ ਹੋ ਗਿਆ ਜਿਵੇਂ ਅੱਜ ਕੱਲ੍ਹ ਹੁਣ ਗੱਲ ਚੱਲ ਰਹੀ ਹੈ ਕਿ ਪੰਜਾਬ ਦੇ ਵਿੱਚ ਬਾਹਰੋਂ ਲਿਆ ਕੇ ਜਦੋਂ ਪ੍ਰਵਾਸੀ ਵਸਾਏ ਜਾ ਰਹੇ ਨੇ ਤਾਂ ਕਿ ਉਹ ਜਿਹੜਾ ਪੰਜਾਬ ਨੂੰ ਖੋਰਾ ਲਾਇਆ ਜਾ ਸਕੇ, ਉਸੇ ਤਰ੍ਹਾਂ ਹੀ ਜਦੋਂ ਉਸ ਟਾਈਮ ਜਦੋਂ ਸਿੱਖ ਰਾਜ ਸੀਗਾ, ਸੋ ਉਸ ਟਾਈਮ ਇਹਨਾਂ ਰੰਗੜਾਂ ਨੂੰ ਵਸਾਇਆ ਗਿਆ।
ਜੀ ਜੀ ਬਿਲਕੁਲ।
ਜਿਵੇਂ ਤੁਸੀਂ ਦੱਸ ਰਹੇ ਹੋ ਕਿ 85 ਪਿੰਡ ਸਿੱਖ, ਜਿਹੜੀ ਸਿੱਖ ਸਟੇਟ ਉਸ ਟਾਈਮ ਸੀ ਜਿਹੜੀ ਉਹਦੀ ਰਾਜਧਾਨੀ ਸੀ, ਉਹਦੇ ਆਲੇ ਦੁਆਲੇ 85 ਪਿੰਡ ਵਸਾਏ ਗਏ, ਇਹ ਰੰਗੜ ਉੱਥੇ ਛੱਡੇ ਗਏ।
ਹਾਂਜੀ ਹਾਂਜੀ
ਸੋ ਮਤਲਬ ਇਹ ਸੇਮ ਇਤਿਹਾਸ ਦੁਬਾਰਾ ਦੁਹਰਾਇਆ ਜਾ ਰਿਹਾ ਹੈ, ਜਿਹਦੇ ਬਾਰੇ ਅੱਜ ਮਤਲਬ ਧਿਆਨ ਦੇਣ ਦੀ ਜ਼ਰੂਰਤ ਹੈ।
ਹਾਂਜੀ,
ਵੈਸੇ ਇਹਦੇ ਬਾਰੇ ਗੱਲ ਤਾਂ ਹੋਣ ਲੱਗ ਗਈ ਹੈ, ਪਰ ਇਹਦੇ ਤੇ ਐਕਸ਼ਨ ਲੈਣ ਦੀ ਵੀ ਕਿਸੇ ਢੰਗ ਦੀ ਜਿਹੜੀ ਹੈਗੀ ਜ਼ਰੂਰਤ ਹੈ, ਉਹਨੂੰ ਕਿਸ ਤਰ੍ਹਾਂ ਚੀਜ਼ ਨੂੰ ਟੈਕਲ ਕੀਤਾ ਜਾਵੇ।
ਬਿਲਕੁਲ ਬਿਲਕੁਲ।
ਸੋ ਹੋਰ ਜੇ ਤੁਸੀਂ ਕੁਝ।
ਦੇਖੋ ਸਰਜੀਤ, ਹਰਿਆਣਾ,
ਹਾਂਜੀ।
ਹਾਂ, ਦੇਖੋ ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਹਰਿਆਣਾ ਸਰਕਾਰ ਹੈ, ਕਿਉਂਕਿ ਉਹ ਪੁਆਧ ਦਾ ਏਰੀਆ ਹੈਗਾ, ਹੁਣ ਇਹ ਜ਼ਿਆਦੇ ਜਿਹੜੇ ਕਿਲੇ ਨੇ ਜਾਂ ਜਾਣੇ ਜਿਹੜਾ ਉੱਧਰ ਦਾ ਏਰੀਆ ਉਹ ਹਰਿਆਣੇ 'ਚ ਹੀ ਆਉਂਦਾ।
ਹਾਂਜੀ। ਹੂੰ।
ਤੇ ਬੜਾ ਅੱਛਾ ਉੱਥੇ ਜਿਹੜੇ ਰੋਡ ਨਿਕਲ ਰਹੇ ਨੇ ਵੱਡੇ ਵੱਡੇ, ਇੱਥੇ ਬਾਬਾ ਬੰਦਾ ਬਹਾਦਰ ਦੇ ਨਾਮ ਤੇ ਉੱਥੇ ਇੱਕ ਚੌਂਕ ਬਣਿਆ ਹੋਇਆ ਹੈ। ਬੜਾ ਅੱਛਾ ਲੱਗਦਾ ਜਦੋਂ ਮੈਂ ਉੱਥੇ ਗਿਆ ਸੀ ਦੇਖਣ, ਤੇ ਬੜਾ ਹੁਣ ਇਸ ਤੇ ਲੇਟੈਸਟ ਬਹੁਤ ਕੰਮ ਹੋ ਰਿਹਾ ਹੈ। ਹਾਂਜੀ, ਲੋਕਾਂ ਦਾ ਹੁਣ ਧਿਆਨ ਗਿਆ ਇਸ ਪਾਸੇ।
ਓਕੇ। ਤੇ ਤੁਸੀਂ ਜਦੋਂ ਤੁਸੀਂ ਉੱਥੇ ਇਹ ਕਾਰਜ ਕਰ ਰਹੇ ਸੀ, ਤੁਸੀਂ ਆਪ ਉੱਥੇ ਘੁੰਮ ਰਹੇ ਸੀ, ਜਾ ਰਹੇ ਸੀ, ਚੀਜ਼ਾਂ ਨੂੰ ਦੇਖ ਰਹੇ ਸੀ, ਤੁਹਾਡਾ ਕੋਈ ਤੁਸੀਂ ਉਸ ਸਮੇਂ ਦੀ ਖੋਜ ਦੇ ਦੌਰਾਨ ਦਾ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਕਿੱਸਾ ਸਾਂਝਾ ਕਰਨਾ ਚਾਹੋ ਜਿਹਦੀ ਕੋਈ ਇੰਪੋਰਟੈਂਸ ਲੱਗਦੀ ਹੋਵੇ ਤੁਹਾਨੂੰ ਵੀ ਯਾਰ ਇਹ ਤਾਂ ਬੜੀ ਕੋਈ ਇਮੋਸ਼ਨਲ ਯਾਦ ਹੁੰਦੀ ਹੈ, ਕਈ ਵਾਰੀ ਕੋਈ ਚੀਜ਼ਾਂ ਲੱਗਦੀਆਂ ਨੇ ਵੀ ਇਹ ਏਦਾਂ ਹੋ ਰਹੀਆਂ, ਮੈਂ ਤਾਂ ਐਕਸਪੈਕਟ ਨਹੀਂ ਕੀਤਾ ਸੀ ਕੁਛ, ਕੋਈ ਵੀ ਐਵੇਂ ਗੱਲ ਦੱਸਣਾ ਚਾਹੋ ਤਾਂ।
ਹਾਂ, ਹਾਂਜੀ। ਦੇਖੋ ਸਰਜੀਤ, ਗੱਲ ਇਹ ਹੈ ਕਿ ਉੱਥੇ ਜਾ ਕੇ ਨਾ ਬੰਦੇ ਨੂੰ ਬਹੁਤ ਸਕੂਨ ਮਿਲਦਾ ਹੈ ਨਾ।
ਹੂੰ ਹੂੰ
ਤੇ ਜਿਹੜੀ ਖਾਲਸਾ ਰਾਜਧਾਨੀ lohgarh, ਇਹ ਸਿੱਖ ਸਟੇਟ ਦੀ ਪਹਿਲੀ ਰਾਜਧਾਨੀ ਸੀ। ਮੈਂ ਉੱਥੇ ਕਈ ਵਾਰੀ ਹੁਣ ਵੀ ਦੇਖਿਆ, ਉੱਥੇ ਬੋਰਡ ਲੱਗੇ ਹੋਏ ਨੇ। ਜਦੋਂ ਮੈਂ ਪਹਿਲੀ ਵਾਰੀ ਉੱਥੇ ਗਿਆ ਤੇ ਉੱਥੇ ਪੀਲੇ ਰੰਗ ਦਾ ਬੋਰਡ ਨੀਲੇ ਸ਼ਬਦਾਂ 'ਚ ਉੱਥੇ ਨਾ ਲਿਖਿਆ ਹੋਇਆ ਸੀਗਾ, ਖਾਲਸਾ ਰਾਜਧਾਨੀ lohgarh।
ਹੂੰ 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 ਹੂੰ
ਇੰਨਾ ਮਨ ਖੁਸ਼ ਹੋਇਆ ਦੇਖ ਕੇ ਵੀ ਕਦੇ ਸੋਚਿਆ ਨਹੀਂ ਸੀ ਵੀ ਇਹ ਵੀ ਹੋ ਸਕਦਾ ਉੱਥੇ। ਉਹ ਬਹੁਤਾ ਕੋਈ ਡਿਵੈਲਪ ਇਲਾਕਾ ਨਹੀਂ ਹੈਗਾ, ਪਹਾੜੀ ਇਲਾਕਾ ਹੀ ਹੈਗਾ।
ਹੂੰ ਹੂੰ
ਉੱਥੇ ਹੁਣ ਤਾਂ ਸਰਕਾਰ ਨੇ ਸੜਕ ਵੀ ਬਣਾਤੀ ਹੈ ਤੇ ਇੱਕ ਉੱਥੇ ਗੁਰਦੁਆਰਾ ਸਾਹਿਬ ਵੀ ਬਣਾਇਆ ਹੋਇਆ ਬਾਹਰਲੇ ਪਾਸੇ।
ਹੂੰ
ਐਕਚੁਅਲੀ ਉਹ ਬਾਰਡਰ ਹੈਗਾ ਜਿਹੜਾ ਥੋੜਾ ਜਿਹਾ ਪਹਾੜੀ ਇਲਾਕਾ ਅੱਧਾ ਹੈਗਾ ਉਹ ਹਿਮਾਚਲ ਦੇ ਅਗੇਂਸਟ ਹੈ। ਉੱਥੇ ਪੌਂਟਾ ਸਾਹਿਬ ਦਾ ਕੋਈ ਟਰਸਟ ਹੈ, ਉਹ ਵੀ ਉੱਥੇ ਕੰਮ ਕਰ ਰਿਹਾ ਹੈ। ਤੇ ਇੱਕ ਇੱਥੇ ਗੁਰਦੁਆਰਾ ਹੈਗਾ ਆਪਣੇ ਬੁੱਢਾ ਦਲ ਦਾ।
ਹੂੰ ਹੂੰ
ਬਹੁਤ ਜਾ ਕੇ ਬੰਦੇ ਨੂੰ ਉੱਥੇ ਸਕੂਨ ਮਿਲਦਾ।
ਹੂੰ
ਮੈਂ ਤਾਂ ਐਕਚੁਅਲੀ ਇਹ ਨਾ ਬਾਦਸ਼ਾਹ ਨੇ ਜਦੋਂ ਉੱਥੇ ਸਿੱਕਾ ਚਲਾਇਆ, ਆਪਣਾ ਝੰਡਾ ਚੜਾਇਆ, ਤੇ ਇਹ ਜਿਹੜੀ ਮੁਗਲ ਸਲਤਨਤ ਇਹਦੀ ਨੀਂਦ ਹਰਾਮ ਹੋ ਗਈ ਸੀ ਉੱਥੇ। ਤੇ ਸਾਡੇ ਬਾਦਸ਼ਾਹ ਜਿਹੜਾ ਉਹਨੇ ਸਿੱਕਾ ਚਲਾਇਆ, ਮੋਹਰ ਚਲਾਈ ਉੱਥੇ, ਸਾਡੇ ਲਈ ਬਹੁਤ ਮਤਲਬ ਮਾਣ ਦੀ ਗੱਲ ਹੈ। ਸਾਨੂੰ ਉੱਥੇ ਬਹੁਤ ਰੂਹ ਸਕੂਨ ਮਿਲਦਾ ਹੈ ਜਾ ਕੇ। ਸਰਬਜੀਤ, ਮੈਂ ਤਾਂ ਇਹ ਕਹਿੰਦਾ ਵੀ ਜਿੰਨੇ ਮੈਂ ਤਾਂ ਸਾਰੇ ਸਰੋਤਿਆਂ ਨੂੰ ਇਹ ਕਹਾਂਗਾ ਵੀ ਇਸ ਥਾਂ ਤੇ ਜਾ ਕੇ ਦਰਸ਼ਨ ਜ਼ਰੂਰ ਕਰੇ ਜਾਣ, ਤਾਂ ਕਿ ਤੁਹਾਨੂੰ ਵੀ ਮਹਿਸੂਸ ਹੋਵੇ ਕਿ ਸਾਡਾ ਵੀ ਕਦੇ ਰਾਜ ਹੁੰਦਾ ਸੀਗਾ। ਹਾਂਜੀ।
ਤੇ ਕੋਈ ਹੋਰ ਚੀਜ਼ ਸਾਂਝੀ ਕਰਨਾ ਚਾਹੋਗੇ?
ਸਿੱਖ ਰਾਜ ਮਹਾਰਾਜਾ ਰਣਜੀਤ ਸਿੰਘ ਨੂੰ ਹੀ ਸਮਝਦੇ ਹੈ, ਹੈਨਾ। ਮੈਂ ਤਾਂ ਇਹ ਸਮਝਦਾ ਵੀ ਉਸ ਤੋਂ ਪਹਿਲਾਂ ਦੀ ਆਪਣਾ, ਉਸ ਤੋਂ ਪਹਿਲਾਂ ਮਤਲਬ ਵੀ ਆਪਣਾ ਇੱਥੇ ਸਿੱਖ ਰਾਜ ਹੋ ਚੁੱਕਿਆ ਹੈ ਤੇ ਆਪਣੇ ਉਸ ਇਲਾਕੇ 'ਚ ਜ਼ਰੂਰ ਜਾਣਾ ਚਾਹੀਦਾ ਹਰ ਇੱਕ ਸਰੋਤੇ ਨੂੰ। ਮੈਂ ਤਾਂ ਕਹਿੰਦਾ ਵੀ ਜ਼ਰੂਰ ਉੱਥੇ ਜਾ ਕੇ ਦੇਖੋ ਵੀ ਉੱਥੇ ਕਿੰਨੀ ਜ਼ਿਆਦਾ ਹੁਣ ਵੀ ਇੱਥੇ ਬਹੁਤ ਇਤਿਹਾਸਿਕ ਚੀਜ਼ਾਂ ਪਈਆਂ ਨੇ। ਉੱਥੇ 50-50 ਕਿਲੋਮੀਟਰ ਦੇ ਏਰੀਏ 'ਚ ਹੁਣ ਵੀ ਢੱਠੇ ਹੋਏ ਕਿਲੇ, ਗੜੀਆਂ ਕਈ ਥਾਈਂ ਹੈਗੇ। ਹਾਂ, ਸੋ ਮੇਰੀ ਤਾਂ ਸਭ ਨੂੰ ਇਹੀ ਗੁਜ਼ਾਰਿਸ਼ ਹੈ ਕਿ ਸਾਰੇ ਸਰੋਤੇ ਜ਼ਰੂਰ ਇੱਕ ਵਾਰੀ ਉੱਥੇ ਜਾ ਕੇ ਦੇਖਣ, ਕਿਉਂਕਿ ਜਿਵੇਂ ਉੱਥੇ ਜਾਣਗੇ ਤਾਂ ਹੀ ਆਪਾਂ ਨੂੰ ਇਹਨਾਂ ਆਪਣੇ ਇਤਿਹਾਸ ਦਾ ਪਤਾ ਲੱਗੇਗਾ। ਹਾਂ, ਸੋ ਇਹ ਜਿਹੜਾ ਸਾਡਾ ਰਾਜ ਸੀ, ਇਹ ਮਹਾਰਾਜਾ ਰਣਜੀਤ ਸਿੰਘ ਵਾਲੇ ਰਾਜ ਤੋਂ ਪਹਿਲਾਂ ਵਾਲਾ ਰਾਜ ਹੈ, ਇਹ ਵੀ ਸਾਡਾ ਆਪਣਾ ਇਤਿਹਾਸ।
ਠੀਕ ਹੈ ਜੀ। ਸੋ ਤੁਸੀਂ ਅੱਜ ਜਿਹੜਾ ਇੱਕ ਖਾਲਸਾ ਰਾਜ ਦੀ ਪਹਿਲੀ ਰਾਜਧਾਨੀ ਬਾਰੇ ਜਿਹੜੀ ਇਨਫੋਰਮੇਸ਼ਨ ਤੁਸੀਂ ਆਪਣੀ ਕਿਤਾਬ ਦੇ ਵਿੱਚ ਵੀ ਦਿੱਤੀ ਹੈ, ਸੋ ਉਸ ਤਰ੍ਹਾਂ ਜਿਹੜੇ ਕੁਝ ਤੁਸੀਂ ਬਰੀਫ ਇੱਥੇ ਕੀਤਾ, ਉਹਦੇ ਲਈ ਤੁਹਾਡਾ ਮਤਲਬ ਬਹੁਤ ਬਹੁਤ ਧੰਨਵਾਦ। ਤੇ ਆਪਾਂ ਦੁਬਾਰਾ ਜੁੜਾਂਗੇ ਤੇ ਦੁਬਾਰਾ ਗੱਲ ਕਰਾਂਗੇ। ਅੱਜ ਦੇ ਪ੍ਰੋਗਰਾਮ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।